ਭਾਈ ਮਰਦਾਨਾ ਜੀ ਪੁੱਛਦੇ ਨੇ, ਸਤਿਗੁਰੂ, ਮੈਂ ਬਚਨ ਕੀ ਕਮਾਵਾਂ? ਕਹਿੰਦੇ ਨੇ, ਮਰਦਾਨਿਆ, ਤੂੰ ਮੇਰਾ ਸਾਥੀ ਹੈ, ਤੂੰ ਮੇਰਾ ਭਾਈ ਹੈ। ਤਿੰਨ ਬਚਨ ਆਪਣੀ ਔਲਾਦ ਨੂੰ ਤੇ ਆਪਣੀ ਜ਼ਿੰਦਗੀ 'ਚ ਪੱਲੇ ਬੰਨ੍ਹ ਲਈਂ। ਕਿਹੜੇ ਪਹਿਲੇ ਬਚਨ? ਕਹਿੰਦੇ ਨੇ, ਪਹਿਲਾ ਬਚਨ ਇਹ ਵੇ, ਪਹਿਰ ਰਾਤ ਰਹਿੰਦਿਆਂ ਉੱਠ ਕੇ ਗੁਰੂ ਗੁਰੂ ਜਪੀਂ, ਸਤਨਾਮ ਵਾਹਿਗੁਰੂ ਜਪਣਾ। ਉੱਥੇ ਸਤਨਾਮ ਲਿਖਿਆ, ਸਤਨਾਮ ਦਾ ਜਾਪ ਕਰੀਂ। ਦੂਜਾ ਕਹਿੰਦੇ ਨੇ, ਆਪਣੇ ਕੇਸ ਸੁੱਚੇ ਰੱਖਣੇ ਨੇ, ਕੇਸ ਨਹੀਂ ਕੱਟਣੇ, ਕੇਸ ਕੱਟੀਂ ਨਾ, ਔਲਾਦ ਨੂੰ ਵੀ ਕਹਿ ਦੇਈਂ। ਭਾਈ ਸਾਹਿਬ ਕਹਿੰਦੇ, ਸੱਤ ਬਚਨ ਪਹਿਲੇ ਜਾਮੇ 'ਚ ਕਿਹਾ। ਤੀਸਰਾ ਕਹਿਣ ਲੱਗੇ, ਤੇਰੇ ਘਰ 'ਚ ਅਤਿਥੀ ਆਵੇ, ਮਹਾ ਸਾਧੂ ਸੰਤ ਕੋਈ ਵੀ ਆਵੇ, ਮੱਥੇ ਤੇ ਵੱਟ ਨਹੀਂ ਪਾਣਾ, ਤੇਰੇ ਘਰੋਂ ਕੋਈ ਪ੍ਰਸ਼ਾਦ ਪਾਣੀ ਤੋਂ ਬਿਨਾ ਖਾਲੀ ਨਹੀਂ ਜਾਣਾ ਚਾਹੀਦਾ। ਇਹ ਦਿਨ ਦੀ ਇੱਕ ਬਿਰਤੀ ਆ ਜੇ ਸਤਿਗੁਰੂ ਨੇ।